ਵਹਾਉਣ ਡਿਆ ਮੂਹਰੇ, ਪਾਣੀ ਕਿੱਥੋਂ ਨਿਕਲਣ ਡਿਆ ਨਾ? ਆ ਪਾਣੀ ਕਿੱਥੋਂ ਆਉਣ ਡਿਆ? ਉਹ ਨਾਲੀ ਟੁੱਟੀ ਆ ਨਾ, ਉਹਨੂੰ ਬੰਦ ਕਰਾਓ ਫੇ। ਪਾਣੀ ਨਾ ਆਵੇ ਯਾਰ, ਖਰਾਬ ਹੁੰਦਾ ਮੂਹਰੇ ਆ ਤੇ। ਐਂਟਰੀ ਖਰਾਬ ਹੁੰਦੀ ਗੇਟ ਦੀ। ਚਲੋ। ਮੈਂ ਕਿਹਾ ਸ਼ਰਾਬ ਤੇਰਾ ਬੁੜ੍ਹਾ ਦੇ ਕੇ ਜਾਂਦਾ, ਤੇਰੀ ਭੈਣ ਪਿਆ ਕੇ ਜਾਂਦੀ ਹੈ, ਤੇਰੀ ਮਾਂ ਪਿਆ ਕੇ ਜਾਂਦੀ ਮੈਨੂੰ। ਹੈਂ, ਦੱਸ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬਾਹਰੋਂ ਕਰਦੇ ਆ ਸ਼ੁਰੂਆਤ। ਪਹਿਲਾਂ ਤਾਂ ਗੱਡੀ ਆਪਣੀ ਇੱਧਰ ਖੜੀ ਆ, ਇਹਦਾ ਟਾਇਰ ਬਹੁਤ ਖਰਾਬ ਆ। ਤੇ ਲਓ ਵੀ, ਇਹ ਟਾਇਰ ਚੇਂਜ ਕਰਾਵਾਂਗੇ।
ਨਾ ਤੈਨੂੰ ਇਹ ਤਾਂ ਪਤਾ ਲੱਗ ਗਿਆ ਵੀ ਗੱਡੀ ਦੇ ਟਾਇਰ ਆ ਜਿਹੜੇ ਉਹ ਚੇਂਜ ਕਰਨ ਵਾਲੇ ਆ, ਖਰਾਬ ਕਰਦੇ ਉਹ ਤੈਨੂੰ, ਪਰ ਤੈਨੂੰ ਇਹ ਨਹੀਂ ਪਤਾ ਗਾ ਵੀ ਤੇਰਾ ਦਿਮਾਗ ਵੀ ਖਰਾਬ, ਉਹ ਵੀ ਚੇਂਜ ਕਰਨ ਵਾਲਾ, ਉਹ ਵੀ ਠੀਕ ਕਰਵਾਉਣ ਵਾਲਾ, ਤੇਰੀ ਜ਼ੁਬਾਨ ਵੀ ਠੀਕ ਕਰਵਾਉਣ ਵਾਲੀ ਆ, ਆਹ ਜਿਹੜੀ ਤੇਰੀ ਘਟੀਆ ਸੋਚ ਆ ਉਹ ਵੀ ਠੀਕ ਕਰਵਾਉਣ ਵਾਲੀ ਆ। ਇਹਨਾਂ ਚੀਜ਼ਾਂ ਦਾ ਨਹੀਂ ਤੈਨੂੰ ਪਤਾ ਲੱਗਾ, ਜਿਹੜੇ ਤੇਰੇ ਕੰਟੈਂਟ ਆ ਉਹ ਵੀ ਠੀਕ ਕਰਨ ਵਾਲੇ ਆ।
ਇੱਧਰ ਦੇਖੋ ਜੀ, ਅੰਦਰ ਐਂਟਰੀ, ਇੱਥੋਂ ਐਂਟਰੀ ਹੁੰਦੀ ਆ। ਹਾਂਜੀ, ਚਲੋ।
ਐਂਟਰੀ ਤਾਂ ਐਂ ਦੱਸਦਾ ਪਿਆ, ਐਂ ਦਿਖਾਉਂਦਾ ਪਿਆ ਜਿਵੇਂ 20 ਏਕੜ ਦੇ ਵਿੱਚ ਬਹੁਤ ਵੱਡਾ ਬੰਗਲਾ ਪਾਇਆ ਹੋਵੇ ਇਹਨੇ।
ਹਾਂਜੀ, ਸਵਾਗਤ ਹੈ, ਸਵਾਗਤ ਹੈ। ਇਹਦਾ ਪਾਣੀ
ਪ੍ਰੀਤੀ ਭਈਆ ਰਾਣੀ ਫੀਲਿੰਗ ਤਾਂ ਐਂ ਲਈ ਜਾਂਦੀ ਜਿਵੇਂ ਆਪਦੇ ਨਾਮ ਹੀ ਲਿਖਵਾ ਲਿਆ ਹੁੰਦਾ ਇਹਨੇ ਘਰ। ਕਿਰਾਏ ਤੇ ਲਿਆ ਭੈਣੇ, ਤੁਹਾਡਾ ਆਪਦਾ ਘਰ ਨਹੀਂਗਾ ਇਹ।
ਵਹਾਉਣ ਡਿਆ ਮੂਹਰੇ, ਪਾਣੀ ਕਿੱਥੋਂ ਨਿਕਲਣ ਡਿਆ ਨਾ? ਆ ਪਾਣੀ ਕਿੱਥੋਂ ਆਉਣ ਡਿਆ? ਉਹ ਨਾਲੀ ਟੁੱਟੀ ਆ ਨਾ, ਉਹਨੂੰ ਬੰਦ ਕਰਾਓ ਫੇ। ਪਾਣੀ ਨਾ ਆਵੇ ਯਾਰ, ਖਰਾਬ ਹੁੰਦਾ ਮੂਹਰੇ ਆ ਤੇ। ਐਂਟਰੀ ਖਰਾਬ ਹੁੰਦੀ ਗੇਟ ਦੀ। ਚਲੋ।
ਐਂ ਕਰ, ਜਾਂ ਜਿਹੜਾ ਹੋਮ ਟੂਰ ਦਾ ਤੂੰ ਵਲੌਗ ਬਣਾਉਣ ਲੱਗਾ ਨਾ, ਇਹ ਬਾਅਦ 'ਚ ਬਣਾ ਲਈਂ। ਪਹਿਲਾਂ ਜਿਨ੍ਹਾਂ ਦੇ ਘਰ ਕੋਲੋਂ ਨਾਲੀ ਟੁੱਟੀ ਵੀ ਹੈ, ਜਿਨ੍ਹਾਂ ਦਾ ਪਾਣੀ ਤੁਹਾਡੇ ਘਰ ਦੇ ਅੱਗੇ ਆਈ ਜਾਂਦਾ, ਜਾ ਕੇ ਉਹਨਾਂ ਨਾਲ ਲੜਾਈ ਕਰੋ ਵੀ ਹਾਂ ਕੀ ਗੱਲ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀਆਂ ਮਾਵਾਂ ਭੈਣਾਂ ਨੂੰ ਅਕਲ ਹੈ ਨਹੀਂ ਕਿ ਵੀ ਸਾਡੇ ਘਰ ਦੇ ਅੱਗੇ ਤੁਹਾਡਾ ਪਾਣੀ ਆਈ ਜਾਂਦਾ? ਐਂ ਜਾ ਕੇ ਕੱਢ ਗਾਲਾਂ ਉਹਨਾਂ ਨੂੰ, ਕਿਉਂਕਿ ਤੈਨੂੰ ਕਿਹੜਾ ਢੰਗ ਨਾਲ ਗੱਲ ਕਰਨੀ ਆਉਂਦੀ, ਤੈਨੂੰ ਤਾਂ ਮਾਵਾਂ ਭੈਣਾਂ ਹੀ ਫੜਨੀਆਂ ਆਉਂਦੀਆਂ ਲੋਕਾਂ ਦੀਆਂ।
ਵਾਸ਼ਰੂਮ ਤੋਂ ਬਾਅਦ ਐਂਟਰੀ ਦੇ ਨਾਲ ਹੈਗਾ ਆ ਕਿਚਨ। ਇਹ ਹੈਗੀ ਕਿਚਨ, ਇਹ ਰੈਡੀ ਕਰਨੀ ਥੋੜੀ ਜਿਹੀ ਆਪਾਂ ਅਜੇ। ਥੋੜੀ ਆਹ ਸਪੇਸ ਆ ਸਾਰੀ।
ਜਿਹਦਾ ਵੀ ਇਹ ਘਰ ਆ, ਮੈਨੂੰ ਲੱਗਦਾ ਨਾ ਥੋੜਾ ਸੋਚ ਸਮਝ ਕੇ ਨਹੀਂ ਬਣਾਇਆ, ਕਿਉਂਕਿ ਕਦੇ ਵੀ ਬਾਥਰੂਮਾਂ ਦੇ ਨਾਲ ਜਿਹੜੀ ਰਸੋਈ ਨਹੀਂ ਬਣਾਈ ਦੀ। ਕੀ ਇਹ ਸੋਚ ਕੇ ਨਾ ਰਸੋਈ ਦੇ ਨਾਲ ਬਾਥਰੂਮ ਬਣਾਏ ਜਾਂ ਬਾਥਰੂਮਾਂ ਦੇ ਨਾਲ ਰਸੋਈ ਬਣਾਈ ਹੈ?
ਇਹ ਵਾਲਾ ਇੱਕ ਰੂਮ ਆ, ਆਹ ਵਾਲਾ ਇੱਕ ਰੂਮ ਆ। ਇਹਦੇ 'ਚ ਥੋੜਾ ਜਿਹਾ ਸਮਾਨ ਸਾਡਾ ਜਿਹੜਾ ਆ ਕੰਪਲੀਟਲੀ
ਇਹ 'ਚ ਸਮਾਨ ਇਹ ਨਹੀਂ ਟਿਕਾਇਆ। ਆਹ ਅਲਮਾਰੀ ਆਪਾਂ ਇੱਥੇ ਲਾ
ਇਹਦੇ 'ਚ ਕਿਹੜੀ ਨਵੀਂ ਗੱਲ ਆ ਵੀ ਹਾਂ ਤੂੰ ਐਕਸਪਲੇਨ ਕਰੀ ਜਾਂਦੇ ਵੀ ਹਾਂ ਸਾਡੇ ਕੋਲ ਸਾਫ਼ ਸਫਾਈ ਨਹੀਂ ਹੋਈ, ਅਸੀਂ ਬਹੁਤ ਥੱਕ ਗਏ ਸੀਗੇ ਜਾਂ ਬਹੁਤ ਬਿਜ਼ੀ ਸੀ ਵਲੌਗ ਬਣਾਉਣ 'ਚ। ਇਹ ਕੋਈ ਨਵੀਂ ਗੱਲ ਤਾਂ ਨਹੀਂ। ਜਿੱਥੇ ਪਹਿਲਾਂ ਰਹਿੰਦੇ ਸੀਗੇ ਪੈਟਰੋਲ ਪੰਪ ਤੇ, ਉੱਥੇ ਕਿਹੜਾ ਸਾਫ਼ ਸਫਾਈ ਹੁੰਦੀ ਸੀਗੀ? ਭਲਾਂ ਦੀ ਕਮਰਾ ਇੱਕ ਆ, ਭਲਾਂ ਦੀ ਦੋ ਆ, ਸਾਫ਼ ਸਫਾਈ ਰੱਖਣੀ ਆਪਦੇ ਹੱਥ।
ਆਹ ਇੱਕ ਵਿੰਡੋ ਆ। ਵਿੰਡੋ।
ਇਹ ਵਿੰਡੋ ਆ।
ਜੇ ਇੱਥੇ ਕੂਲਰ ਵਗੈਰਾ ਲੱਗਣਾ ਹੋਇਆ ਤਾਂ ਕੂਲਰ ਵਗੈਰਾ ਵੀ ਲੱਗ ਸਕਦਾ। ਇੱਕ ਪੌੜੀ ਇੱਧਰ ਵੀ ਜਾਂਦੀ ਆ ਉੱਪਰ।
ਹੁਣ ਤਾਂ ਆਪਣੇ ਸਾਰਿਆਂ ਕੋਲੋਂ ਮੌਕਾ ਹੈਗਾ, ਆਜੋ ਆਪਾਂ ਸਿੱਖ ਲਈਏ ਇਹਨਾਂ ਕੋਲੋਂ ਵੀ ਕਿਹੜੀ ਵਿੰਡੋ ਹੁੰਦੀ ਹੈ, ਕਿਹੜਾ ਡੋਰ ਹੁੰਦਾ। ਆਜੋ ਸਿੱਖੀਏ ਇਹਨਾਂ ਕੋਲੋਂ, ਟਿਊਸ਼ਨ ਲੈਂਦੇ ਆਪਾਂ।
ਦੱਸਦੀ ਤਾਂ ਐਂ ਪਈ ਜਿਵੇਂ ਦੂਜਿਆਂ ਨੂੰ, ਲੋਕਾਂ ਨੂੰ ਪਤਾ ਹੀ ਨਹੀਂਗਾ ਵੀ ਕਿਹੜੀ ਵਿੰਡੋ ਹੁੰਦੀ ਹੈ, ਕਿਹੜੀ ਨਹੀਂ ਹੁੰਦੀ ਗੀ। ਵਿੰਡੋ ਬਸ ਇੱਕ ਇਕੱਲੀ ਤੁਹਾਡੇ ਘਰੇ ਹੀ ਬਣੀ ਵੀ ਆ, ਹੋਰ ਕਿਸੇ ਨੇ ਅੱਜ ਤੱਕ ਵਿੰਡੋ ਦੇਖੀ ਨਹੀਂ, ਬਣਾਉਣੀ ਤਾਂ ਦੂਰ ਦੀ ਗੱਲ।
ਤੇ ਆਹ ਹੈਗਾ ਦੂਜਾ ਰੂਮ।
ਇਹ ਇੱਕ ਦੂਜਾ ਰੂਮ ਆ।
ਇੱਥੇ ਆਪਾਂ ਰੱਖੀ ਵਾਸ਼ਿੰਗ ਮਸ਼ੀਨ ਤੇ ਆਹ ਲੱਗਾ ਬੈੱਡ ਤੇ ਉਹ ਸਾਡਾ ਏਸੀ ਪਿਆ ਲਾਉਣਾ।
ਆਹ ਦੇਖ ਲਓ ਇਹਨਾਂ ਦੀ ਅਕਲ, ਤਾਂ ਕਮਰੇ ਦੇ ਵਿੱਚ ਵਾਸ਼ਿੰਗ ਮਸ਼ੀਨ ਰੱਖੀ ਵੀ ਹੈ, ਥੱਲੇ ਜਿੱਥੇ ਬਾਥਰੂਮ ਆ ਉੱਥੇ ਨਹੀਂ ਰੱਖੀ ਗਈ ਗੀ। ਵੀ ਇਹਨਾਂ ਨੂੰ ਸਾਫ਼ ਸਫਾਈ ਦਾ ਜਮਾਂ ਹੀ ਨਹੀਂ ਪਤਾ, ਕਿਹੜੀ ਚੀਜ਼ ਕਿੱਥੇ ਰੱਖਣੀ ਹੈ, ਕਿੱਥੇ ਨਹੀਂ ਰੱਖਣੀ, ਕਿਵੇਂ ਸਾਫ਼ ਸਫਾਈ ਰੱਖਣੀ ਆ। ਕਿਸੇ ਚੀਜ਼ ਦੀ ਭੋਰਾ ਵੀ ਅਕਲ ਨਹੀਂ ਗੀ ਇਹਨਾਂ ਤਿੰਨਾਂ ਨੂੰ, ਇੱਕੋ ਜਿਹੇ ਟੱਕਰੇ ਆ ਇਹ ਤਿੰਨੇ। ਨਾ ਇਹਨਾਂ ਨੂੰ ਅਕਲ ਆ, ਨਾ ਇਹਨਾਂ ਦੀ ਜਿਹੜੀ ਕੁੜੀ ਅਮਨ ਸਹਿਜ ਉਹਨੂੰ ਅਕਲ ਆ, ਉਹ ਵੀ ਨਹੀਂ ਸਾਫ਼ ਸਫਾਈ ਰੱਖਦੀ, ਸਾਰੇ ਇੱਕੋ ਜਿਹੇ ਆ।
ਠੀਕ ਹੈ ਜੀ। ਇੱਥੋਂ ਹੈਗਾ ਬਾਹਰ ਬਾਲਕੋਨੀ।
ਆ ਹੈਗੀ ਆ ਬਾਲਕੋਨੀ।
ਇੱਧਰ ਬਾਲਕੋਨੀ ਆ ਗਏ ਆਪਾਂ।
ਤੇ ਇੱਕ ਇਹ ਰੂਮ ਆ, ਸੌਰੀ, ਵਾਸ਼ਰੂਮ ਆ।
ਇਹ ਵਾਸ਼
ਨਾ ਤੁਸੀਂ ਇਹ ਤਾਂ ਦੱਸਣ ਆ ਗਏ ਵੀ ਕਿਹੜੀ ਵਿੰਡੋ ਹੁੰਦੀ ਹੈ, ਕਿਹੜੀ ਨਹੀਂ ਹੁੰਦੀ ਗੀ। ਲੋਕਾਂ ਨੂੰ ਦਿਖਾਉਣ ਲੱਗ ਗਏ ਵੀ ਹਾਂ ਆਹ ਵਿੰਡੋ ਆ। ਤੁਹਾਨੂੰ ਇਹ ਨਹੀਂ ਪਤਾ ਵੀ ਬਾਲਕੋਨੀ ਹੁੰਦੀ ਹੈ ਕਿ ਬਾਲਕਨੀ ਹੁੰਦੀ ਹੈਗੀ। ਜੇ ਨਹੀਂ ਪਤਾ ਲੱਗਦਾ ਊਂ ਕਹਿ ਦੋ ਵੀ ਇੱਥੇ ਥੋੜ੍ਹਾ ਜਿਹਾ ਥਾਂ ਵੀ ਬਾਹਰ ਦਾ ਜਿਹੜਾ ਮਾਹੌਲ ਦੇਖਣ ਵਾਸਤੇ ਬਣਿਆ ਹੋਇਆ, ਬਾਲਕੋਨੀ।
ਵਲੌਗ ਦੇਖਦਾ ਤੇ ਬੰਦਾ ਯਾਰ ਘੈਂਟ ਆ, ਤੇ ਕਹਿੰਦਾ ਭਾਜੀ ਯਾਰ ਵੀ ਮੇਰਾ ਚੈਨਲ ਮਾੜਾ ਜਿਹਾ ਬਣਾ ਦਿਓ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ ਯਾਰ, ਬਣਾ ਦਾਂਗੇ ਹਨਾ।
ਚੱਲ ਇਹ ਤਾਂ ਚੰਗੀ ਗੱਲ ਆ ਵੀ ਜੇ ਉਹਦਾ ਚੈਨਲ ਬਣਾ ਦੇਂਗੇ, ਗਰੀਬ ਬੰਦਾ ਹੋਊਗਾ, ਚੱਲ ਚਾਰ ਪੈਸੇ ਉਹ ਵੀ ਕਮਾ ਲੂਗਾ, ਹੱਥ ਸੌਖਾ ਹੋ ਜਾਊਗਾ। ਪਰ ਜੇ ਚੈਨਲ ਬਣਾ ਕੇ ਦੇਂਗੇ ਨਾ, ਉਹਨੂੰ ਆਪਦੇ ਵਰਗੀਆਂ ਟ੍ਰਿਕਸ ਨਾ ਦੱਸੀਂ ਵੀ ਹਾਂ ਜਿਵੇਂ ਅਸੀਂ ਕਰਦੇ ਹਾਂ ਉਹ ਲੱਛਣ ਕਰੀਂ। ਉਹਨੂੰ ਕਹੀਂ ਵੀ ਤੂੰ ਵਧੀਆ ਕੰਟੈਂਟ ਬਣਾਈਂ, ਸਾਡੇ ਤਾਂ ਜਿਹੇ ਜਿਹੇ ਹੈਗੇ ਆ ਹੈਗੇ, ਸਾਡੇ ਕੋਲੋਂ ਨਹੀਂ ਸੁਧਾਰੇ ਜਾਂਦੇ। ਵੀ ਤੂੰ ਆਪਦੇ ਕੰਟੈਂਟ ਵਧੀਆ ਬਣਾਈਂ, ਵਧੀਆ ਜੇ ਵਲੌਗ ਬਣਾਉਣੇ ਆ ਤਾਂ ਵਧੀਆ ਬਣਾਈਂ।
ਚਲੋ ਜੇ ਕੋਈ ਇਦਾਂ ਮਿਲਦਾ ਆ, ਸਪੋਰਟ ਕਰਨੀ ਚਾਹੀਦੀ ਹੈ। ਚਲੋ ਸਾਡਾ ਕੀ ਚੱਲ ਜਾਣਾ ਯਾਰ, ਦੋ ਚੈਨਲ ਦਾ ਵਿਚਾਰੇ ਨਾਲ ਨਾਂ ਹੀ ਲੈਣਾ ਆ। ਵਿਚਾਰਾ ਮੋਟਰਸਾਈਕਲ ਰੋਕ ਕੇ ਵਿਚਾਰਾ ਸਪੈਸ਼ਲ ਮਿਲ ਕੇ ਗਿਆ, ਨੰਬਰ ਲੈ ਕੇ ਗਿਆ। ਆਪਾਂ ਨੂੰ ਕੋਈ ਅੱਡੀ ਨਹੀਂ ਹੁੰਦੀ ਹੈ ਨਾ, ਜੇ ਕੋਈ ਆਪਾਂ ਨੂੰ ਪਿਆਰ ਕਰਦਾ ਮਿਲ ਜੇ ਤਾਂ ਚਲੋ ਯਾਰ ਅਗਲੇ ਨੂੰ ਮਿਲਣਾ ਚਾਹੀਦਾ ਨਾ, ਬਹੁਤ ਵਧੀਆ ਗੱਲ ਆ।
ਜਿਹੋ ਜਿਹਾ ਤੂੰ ਆ, ਤੇਰਾ ਟੱਬਰ ਆ, ਜਿਹੋ ਜਿਹੀ ਤੁਹਾਡੀ ਔਕਾਤ ਆ, ਉਸ ਹਿਸਾਬ ਨਾਲ ਤੇਰੇ ਮੂੰਹ 'ਚੋਂ ਆਹ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ। ਇੱਕ ਪਾਸੇ ਤੂੰ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਾ, ਦੂਜੇ ਪਾਸੇ ਆਹ ਗੱਲਾਂ ਕਰਦਾ। ਸੋਹਣੀਆਂ ਨਹੀਂ ਲੱਗਦੀਆਂ ਤੇਰੇ ਮੂੰਹੋਂ ਇਹ ਗੱਲਾਂ।
ਤੇ ਕਦੀ ਵੀ ਰੱਬ ਹੰਕਾਰ ਨਾ ਲੈ ਕੇ ਆਵੇ, ਤੇ ਬਾਕੀ ਜਿਹੜਾ ਰੁੱਸਦਾ ਰੁੱਸੀ ਚੱਲੇ, ਕੋਈ ਦਿੱਕਤ ਨਹੀਂ, ਬਸ ਹੰਕਾਰ ਨਾ ਆਵੇ ਕਦੀ ਜ਼ਿੰਦਗੀ ਦੇ ਵਿੱਚ।
ਜਿੰਨਾ ਤੁਹਾਡੇ 'ਚ ਹੰਕਾਰ ਹੈਗਾ, ਓਨਾ ਕਿਸੇ 'ਚ ਹੋਣਾ ਨਹੀਂਗਾ। ਤੁਹਾਨੂੰ ਲੱਗਦਾ ਵੀ ਤੁਹਾਡੇ 'ਚ ਹੰਕਾਰ ਹੈ ਨਹੀਂਗਾ, ਤੁਹਾਡੇ 'ਚ ਕੁੱਟ-ਕੁੱਟ ਕੇ ਹੰਕਾਰ ਭਰਿਆ ਵਾ, ਕੁੱਟ-ਕੁੱਟ ਕੇ। ਲੋਕਾਂ 'ਚ ਕੁੱਟ-ਕੁੱਟ ਕੇ ਟੈਲੈਂਟ ਭਰਿਆ ਹੁੰਦਾ, ਤੁਹਾਡੇ 'ਚ ਹੰਕਾਰ ਭਰਿਆ ਵਾ, ਗੰਦ ਭਰਿਆ ਵਾ ਤੁਹਾਡੇ ਵਿੱਚ।
ਹਾਂਜੀ ਜੀ, ਲੱਗੀ ਆ ਵੀ ਸਾਨੂੰ ਭੁੱਖ, ਸੋ ਇਸ ਕਰਕੇ ਹੁਣ ਆਪਾਂ ਚੱਲੇ ਆ ਕੁਛ ਖਾਣ ਲਈ।
ਮਾੜਾ ਮੋਟਾ ਕੁਛ ਖਾ ਲਈਏ।
ਕੁਛ ਕਿਹਾ ਖਾ ਖੂ ਲਈਏ। ਬਿਕਰਮ ਆਪਣੀ ਗੱਡੀ ਸੈੱਟ ਕਰਾਉਂਦੇ ਪਏ ਆ।
ਨਾ ਤੁਹਾਨੂੰ ਭੁੱਖ ਘਰੋਂ ਬਾਹਰ ਆ ਕੇ ਹੀ ਲੱਗਦੀ ਹੁੰਦੀ ਆ, ਇਹ ਨਹੀਂ ਵੀ ਘਰੇ ਰੋਟੀ ਖਾ ਲਈਏ ਅਸੀਂ ਪਕਾ ਕੇ, ਫੇਰ ਬਾਹਰ ਨੂੰ ਜਾ ਵੜਾਂਗੇ।
ਜਾਂ ਫਿਰ ਬਾਹਰ ਜਾਣਾ ਹੁੰਦਾ, ਤੁਹਾਨੂੰ ਆਏਂ ਹੋ ਜਾਂਦਾ ਵੀ ਚੱਲ ਹੁਣ ਘਰੇ ਕੰਮ ਧੰਦਾ ਨਾ ਕਰਨਾ ਪਊਗਾ, ਨਾ ਰੋਟੀ ਪਾਣੀ ਬਣਾਵਾਂਗੇ, ਨਾ ਭਾਂਡੇ ਗੰਦੇ ਹੋਣਗੇ ਤੇ ਨਾ ਧੋਣੇ ਪੈਣਗੇ। ਤੁਹਾਨੂੰ ਮੌਕਾ ਮਿਲ ਜਾਂਦਾ ਨਾ ਵਧੀਆ ਵਿਹਲੇ ਰਹਿਣ ਦਾ। ਤੇ ਨਾ ਬਿਕਰਮ ਗੱਡੀ ਠੀਕ ਕਰਾਈ ਜਾਂਦਾ ਤੇ ਉਹਨੂੰ ਆਏਂ ਨਹੀਂ ਪਤਾ ਗਾ ਵੀ ਮੈਂ ਆਪਦੀ ਜਨਾਨੀ ਵੀ ਠੀਕ ਕਰਾਉਣੀ ਹੈਗੀ। ਗੰਦ ਪਾ ਰੱਖਿਆ ਉਹਨੇ ਵੀ ਸੋਸ਼ਲ ਮੀਡੀਆ ਤੇ, ਉਹ ਵੀ ਠੀਕ ਕਰਵਾ ਲੈ, ਦੋ ਚਾਰ ਹਥੌੜੇ ਮਰਵਾ ਇਹਦੇ ਵੀ ਸਿਰ 'ਚ।
ਉਹਦੇ ਪਾ ਦੀ ਆ ਗੱਡੀ ਤੋੜ। ਇੰਨੇ ਕੋਈ ਮਸਾਲੇ ਮਸੂਲੇ ਨਾ ਪਾਇਓ ਅੰਕਲ।
ਖਾਣਾ ਵੀ ਬਾਹਰ ਦਾ ਤੇ ਫਰਮਾਇਸ਼ਾਂ ਵੀ ਪੂਰੀਆਂ ਰੱਖਣੀਆਂ ਵੀ ਮਸਾਲੇ ਨਾ ਪਾਇਓ। ਇਦੋਂ ਚੰਗਾ ਤੁਸੀਂ ਘਰ ਦਾ ਬਣਿਆ ਵਾ ਖਾ ਲਓ, ਬਾਹਰ ਆ ਕੇ ਨਾ ਹੀ ਖਾਓ, ਕਿਉਂਕਿ ਬਾਹਰ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ 'ਚ ਤਾਂ ਮਸਾਲੇ ਹੋਣਗੇ। ਚਾਹੇ ਮਨਚੂਰੀਅਨ ਖਾ ਲਾ, ਚਾਹੇ ਬਰਗਰ ਖਾ ਲਾ ਤੇ ਚਾਹੇ ਖਾ ਲਾ ਨਿਊਡਲ, ਮਸਾਲੇ ਤਾਂ ਹਰੇਕ ਚੀਜ਼ 'ਚ ਪੈਣਗੇ।
ਇੰਨਾ ਖਰਚ ਕਰਨਾ ਨਾ ਬਹੁਤ ਔਖਾ।
ਬਿਨਾਂ ਲੋੜ ਤੋਂ ਖਰਚ ਕਰਨਾ ਔਖਾ, ਪਰ ਤੁਹਾਡੇ ਲਈ ਨਹੀਂ, ਉਹਨਾਂ ਲਈ ਜਿਨ੍ਹਾਂ ਦਾ ਹੱਥ ਤੰਗ ਆ। ਜਿਹੜੇ ਦਿਹਾੜੀਆਂ ਕਰਕੇ ਚਾਰ ਛਿੱਲੜ ਘਰੇ ਕਮਾ ਕੇ ਲਿਆਉਂਦੇ, ਸੌਦਾ ਲਿਆਉਂਦੇ, ਉਹਨਾਂ ਲਈ ਵਾਧੂ ਖਰਚ ਕਰਨਾ ਔਖਾ, ਪਰ ਤੁਹਾਡੇ ਲਈ ਨਹੀਂ। ਤੁਸੀਂ ਤਾਂ ਪਾਗਲਾਂ ਵਾਂਗੂ ਖਰਚ ਕਰੀ ਜਾਂਦੇ। ਤੁਸੀਂ ਤਾਂ ਜਦੋਂ ਸ਼ਹਿਰ ਬਾਜ਼ਾਰ ਆਉਣਾ ਹੋਵੇ, ਤੁਹਾਡੇ ਤੋਂ ਤਾਂ ਘਰੇ ਰੋਟੀ ਨਹੀਂ ਪੱਕਦੀ ਹੈ ਕਿ ਬਾਹਰ ਜਾ ਕੇ ਖਾਵਾਂਗੇ। ਜਵਾਕ ਨੂੰ ਤਾਂ ਤੁਸੀਂ ਘਰੇ ਨਹੀਂ ਖਵਾਉਂਦੇ। ਆਹ ਹੁਣ ਤੱਕ ਕਿੰਨੀਆਂ ਚੀਜ਼ਾਂ ਖਵਾਤੀਆਂ ਤੁਸੀਂ ਇਸੇ ਵਲੌਗ ਦੇ ਵਿੱਚ ਜਵਾਕ ਨੂੰ, ਕਦੇ ਕੀ ਖਵਾਤਾ, ਕਦੇ ਕੀ ਖਵਾਤਾ। ਹਜੇ ਤੁਸੀਂ ਕਹਿੰਦੇ ਖਰਚ ਕਰਨਾ ਔਖਾ ਵਾ।
ਸਾਡੀ ਗੱਡੀ ਦਾ ਜਿਹੜਾ ਟਾਇਰ ਸੀਗਾ, ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀਗਾ ਤੇ ਬਹੁਤ ਜ਼ਿਆਦਾ ਅਸੀਂ ਤੰਗ ਸੀਗੇ ਗੱਡੀ ਤੋਂ।
ਗੱਡੀ ਦਾ ਤੁਹਾਡੀ ਦਾ ਟਾਇਰ ਹੁਣ ਹੀ ਖਰਾਬ ਹੋਇਆ ਨਾ, ਤੁਸੀਂ ਤਾਂ ਬਹੁਤ ਚਿਰ ਦੇ ਖਰਾਬ ਆ। ਤੁਸੀਂ ਤਾਂ ਕਦੇ ਠੀਕ ਹੋਏ ਨਹੀਂ। ਕਿੰਨੀਆਂ ਲਾਹਨਤਾਂ ਪੈ ਗਈਆਂ ਤੁਹਾਨੂੰ, ਕਿੰਨੀ ਲਾਹ ਪਾ ਹੁੰਦੀ ਹੈ ਤੁਹਾਡੀ। ਜਿਹੜਾ ਕਿਹੜਾ ਨਵਾਂ ਰੋਸਟਰ ਉੱਠਦਾ, ਤੁਹਾਡੀ ਕਿੰਨੀ ਲਾਹ ਪਾ ਕਰਦਾ ਵਾ। ਤੁਸੀਂ ਤਾਂ ਹਜੇ ਤੱਕ ਠੀਕ ਹੀ ਨਹੀਂ ਹੋਏਗੇ। ਇਹ ਗੱਡੀ ਵੱਲੋਂ ਤੰਗ ਸੀਗੇ ਅਸੀਂ। ਸਾਰੀ ਦੁਨੀਆ ਤੁਸੀਂ ਤੰਗ ਕੀਤੀ ਵੀ ਆਪਦੇ ਗੰਦੇ ਵਲੌਗਾਂ ਨਾਲ।
ਆਹੋ।
ਅੱਛਾ, ਠੀਕ ਆ। ਮਨਵੀਰ, ਇਹਨੂੰ ਬਸ ਕਰ, ਖਾਣ ਲਈ ਬਸ ਕਰ।
ਇਹ ਹਟਣਾ ਇਹਨੂੰ ਕੁਆਲਿਟੀ ਕਹਿੰਦੀ ਲੈ ਕੇ ਤਾਂ ਉਹ ਲਈ।
ਇਹ ਤਾਂ ਕੀ ਕਰਦਾ ਆ?
ਹੁਣ ਉਹਦੇ ਚਾਹ ਵਾਲੇ ਨੇ ਕਹਿੰਦਾ ਪੈਕਟ ਲੈ ਕੇ
ਜਵਾਕ ਦਾ ਖਾਣ ਪੀਣ ਬਾਅਦ ਚ ਸੁਧਾਰ ਲਿਓ, ਪਹਿਲਾਂ ਆਪਦੇ ਆਪ ਨੂੰ ਸੁਧਾਰ ਲਓ ਤੁਸੀਂ। ਨਾ ਮਗਰੋਂ ਲਈਦਾ ਵੀ ਸ਼ਹਿਰ ਬਾਜ਼ਾਰ ਜਾਣਾ, ਤੁਹਾਡੇ ਪਿੱਛੋਂ ਪਹਿਲਾਂ ਪੈ ਜਾਂਦਾ ਵੀ ਹਾਂ, ਅੱਜ ਆਪਾਂ ਰੋਟੀ ਪਾਣੀ ਨਹੀਂ ਬਣਾਉਣਾ, ਬਾਹਰ ਜਾ ਕੇ ਖਾਵਾਂਗੇ। ਜੇ ਤੁਸੀਂ ਨਹੀਂ ਟਲਦੇ, ਫਿਰ ਜਵਾਕ ਨੇ ਤੁਹਾਨੂੰ ਵੇਖ ਵੇਖ ਕੇ ਲੱਗਣਾ ਹੀ ਆ ਬਾਹਰ ਖਾਣ ਪੀਣ।
ਮਹਿੰਗੇ ਆ।
24,000 ਦੇ ਟਾਇਰ ਆ।
ਟਾਇਰਾਂ ਦਾ ਤਾਂ ਬਾਹਲਾ ਹੀ ਔਖਾ।
ਸਹੀ ਗੱਲ।
ਇਹਦੇ ਤੋਂ ਬਿਨਾ ਗੱਡੀ ਨਹੀਂ ਕਿਸੇ ਕੰਮ ਦੀ।
ਜਿਵੇਂ ਟਾਇਰਾਂ ਤੋਂ ਬਿਨਾਂ ਗੱਡੀ ਨਹੀਂ ਕਿਸੇ ਕੰਮ ਦੀ, ਉਵੇਂ ਤੇਰੇ ਤੋਂ ਬਿਨਾਂ ਬਿਕਰਮ ਦੇ ਵਲੌਗ ਕਿਸੇ ਕੰਮ ਦੇ ਨਹੀਂਗੇ, ਕਿਉਂਕਿ ਤੇਰੇ ਕਰਕੇ ਵਲੌਗ ਚੱਲਦੇ ਆ ਉਹਦੇ।
ਕੀ?
ਪੁਲ ਦੇ ਥੱਲੇ, ਕਿਹੜੇ ਪੁਲ ਦੇ ਥੱਲੇ?
ਉਹ ਪੀਏਪੀ।
ਉੱਤੇ ਭਰਾਵਾ ਸਾਡਾ ਚਲਾਨ ਕੱਟਦਾ ਪੀਏਪੀ। ਹੋਰਾਂ ਨਹੀਂ ਤਰਸ ਕਰਦੇ ਪੰਜਾਬ ਪੁਲਿਸ ਵਾਲੇ, ਇਹਨਾਂ ਨੇ ਤਰਸ ਕੀ ਕਰਨਾ ਆ। ਦੂਜੀ ਗੱਲ ਇਹ ਆ ਜੀ, ਮੈਂ ਕਹੀ ਵੀ ਜਾਵਾਂ, ਮੈਂ ਕਿਹਾ ਮੇਰੀ ਵਾਈਫ ਠੀਕ ਨਹੀਂ ਹੈ, ਮੈਂ ਹਸਪੀਟਲ ਚੱਲਾਂ। ਬਾਈ ਇਹਨਾਂ ਨੇ ਲਾਹ ਕੇ ਚਲਾਨ ਕਰਨਾ ਹੀ ਸੀ, ਮੈਨੂੰ ਤਾਂ ਪਤਾ ਸੀ। ਰੁਪਈਆ 1000 ਦੋ ਇਹਨਾਂ ਨੂੰ ਬਸ ਠੀਕ ਆ। ਪੈਸਿਆਂ ਵਾਲਾ ਕੰਮ ਆ ਇੱਥੇ ਪੰਜਾਬ ਪੁਲਿਸ ਦਾ।
ਨਹੀਂ ਠੀਕ ਹੋਇਆ ਤੇਰੇ ਨਾਲ, ਆਈਂ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਗੱਡੀ ਚਲਾਉਂਦੇ ਵਲੌਗ ਬਣਾਉਂਦੇ ਆ ਨਾ, ਆਈਂ ਹੋਣੀ ਚਾਹੀਦੀ ਹੈ, ਚਲਾਨ ਕੱਟਣਾ ਚਾਹੀਦਾ ਤੁਹਾਡੇ ਵਰਗਿਆਂ ਦਾ। ਸਿਰਫ ਤੁਹਾਡਾ ਨਹੀਂ, ਜਿਹੜਾ ਵੀ ਗੱਡੀ ਚਲਾਉਂਦਾ, ਮੋਟਰਸਾਈਕਲ ਕੁਛ ਵੀ ਚਲਾਉਂਦਾ, ਫੋਨ ਯੂਜ਼ ਕਰਦਾ, ਵਲੌਗ ਬਣਾਉਂਦੇ ਆ ਖਾਸ ਕਰਕੇ ਜਿਹੜੇ, ਉਹਨਾਂ ਦੇ ਚਲਾਨ ਤਾਂ ਕੱਟਣੇ ਚਾਹੀਦੇ ਆ। ਆਈਂ ਹੋਣੀ ਚਾਹੀਦੀ ਹੈ ਤੁਹਾਡੇ ਨਾਲ। ਤੇ ਮੈਂ ਤਾਂ ਕਹਿੰਦੀ ਜਿਹੜੇ ਨੇ ਚਲਾਨ ਕੱਟਿਆ ਸੀ ਨਾ ਤੁਹਾਡਾ, ਤੁਹਾਡੀ ਵੀਡੀਓ ਵੇਖ ਲੈ, ਸੁਣ ਲਵੇ ਵੀ ਤੁਸੀਂ ਆਹ ਬੋਲੇ, ਚੱਕ ਕੇ ਲੈ ਜੇ ਤੁਹਾਨੂੰ ਥਾਣੇ 'ਚ ਤੇ ਪਟੇ ਹੀ ਪਟੇ ਮਾਰੇ ਤੁਹਾਡੇ।
ਕਿਹੜੇ?
ਆ ਜਿਹੜੇ।
ਮੰਨੂ, ਮੈਂ ਇਹਨੂੰ ਬੁਲਾਉਣਾ ਨਹੀਂ ਮਨਵੀਰ ਨੂੰ।
ਆ ਦੇ ਲਾ ਜੇ ਇੱਕ ਪੈਕਟ ਇਹਦਾ।
ਇਹ ਗੰਦੇ ਕੰਮ ਕਰਦਾ। ਤੁਸੀਂ ਬੈਡ ਬॉय ਆ, ਤੁਸੀਂ ਬੈਡ ਬॉय ਆ, ਤੁਸੀਂ ਬੈਡ ਬॉय। ਮੈਂ ਨਹੀਂ ਤੁਹਾਨੂੰ ਬੁਲਾਉਣਾ, ਜਾਓ ਪਰਾਂ।
ਓਏ ਅੱਜਾ। ਉੱਲੂ ਦਾ।
ਉੱਲੂ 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 ਬਾਇਆ।
ਆ ਜਿਹੜੇ ਜਵਾਕ ਨੇ ਚਪੇੜੇ ਮਾਰੇ ਨਾ, ਛਿੱਤਰ ਮਾਰੇ, ਚਾਹੇ ਚੌੜ ਦੇ ਵਿੱਚ ਮਾਰੇ, ਤੁਸੀਂ ਹੈਗੇ ਇਸੇ ਲਾਇਕ, ਤੁਹਾਡੇ ਨਾਲ ਆਈਂ ਹੋਣੀ ਚਾਹੀਦੀ ਹੈ। ਜਿੰਨਾ ਚਿਰ ਤੁਸੀਂ ਗੰਦ ਨਹੀਂ ਨਾ ਪਾਉਣੋਂ ਹਟਦੇ, ਓਨਾ ਚਿਰ ਤੁਹਾਡੇ ਨਾਲ ਆਈਂ ਹੋਵੇ।
ਐ ਨੀਂਦ ਆਉਂਦੀ ਹੁਣ।
ਮੈਂ ਕਿਹਾ ਕੀ ਕਹਿਣ ਡਈ ਆ, ਮੈਨੂੰ ਤਾਂ ਖਿੱਝ ਚੜ ਗਈ। ਮੈਂ ਕਿਹਾ ਜਿੱਦਾਂ ਹੁਣ ਮੰਗਣ ਵਾਲਾ ਮੁੰਡਾ ਆਇਆ ਸੀ ਇੱਕ ਪਹਿਲਾਂ ਆਈ ਕੁੜੀ, ਮੈਂ ਕਿਹਾ ਉਹ ਕਹਿੰਦੀ ਵੀ ਟੁੱਟੇ ਪੈਸੇ ਰੱਖਿਆ ਕਰਨੇ।
ਨਹੀਂ, ਇਹਨਾਂ ਲਈ ਨਹੀਂ।
ਦੱਸ, ਆਪਨੇ ਪਤਾ ਨਹੀਂ ਕਿੱਦਾਂ ਪੂਰੇ ਹੁੰਦੇ ਆ।
ਆ।
ਲਓ ਜੀ, ਖੇਡ ਗਿਆ ਨਾ ਵੀ ਗਰੀਬੀ ਕਾਰਡ ਵੀ ਆਪਣੇ ਪਤਾ ਨਹੀਂ ਕਿੱਥੋਂ ਪੂਰੇ ਹੁੰਦੇ, ਤੂੰ ਉਹਨਾਂ ਵਾਸਤੇ ਕਿੰਨੀਆਂ ਰੱਖ ਲਈਏ ਪੈਸੇ। ਨਹੀਂ, ਜਦੋਂ ਆਲਤੂ ਫਾਲਤੂ ਫੂਕਦੇ ਆ ਉਦੋਂ ਤੁਹਾਡੇ ਕੋਲ ਪੈਸੇ ਵਾਧੂ ਹੁੰਦੇ, ਜਦੋਂ ਕਿਸੇ ਨੂੰ 10-20 ਰੁਪਏ ਦੇਣੇ ਪੈ ਜਾਣ ਉਦੋਂ ਤੁਹਾਡੇ ਕੋਲ ਜੇਬਾਂ ਖਾਲੀ ਹੁੰਦੀਆਂ।
ਫਿਰ ਉਹਨਾਂ ਇੱਕ ਨੇ ਇਹਨੇ ਕਮੈਂਟ ਕੀਤਾ ਮੇਰੀ ਵੀਡੀਓ ਥੱਲੇ, ਫੋਟੋ ਦੇ ਲੇਖੇ ਲਾਇਆ ਸੀ ਮੈਂ ਥੱਲੇ, ਉਹਦੇ ਥੱਲੇ ਇਹਦਾ ਕਮੈਂਟ ਪੜਿਆ ਮੈਂ, ਆ ਕੇ ਕਹਿੰਦੀ ਸ਼ਰਾਬ ਪੀ ਕੇ ਸਾਨੂੰ ਲੱਗਦਾ ਸ਼ਰਾਬ ਪੀ ਕੇ ਇਹ ਗੱਲਾਂ ਕਰਦਾ ਇਹ ਏਦਾਂ ਉਦਾਂ। ਮੈਂ ਕਿਹਾ ਸ਼ਰਾਬ ਤੇਰਾ ਬੁੜਾ ਦੇ ਕੇ ਜਾਂਦਾ, ਤੇਰੀ ਭੈਣ ਪਿਆ ਕੇ ਜਾਂਦੀ ਹੈ, ਤੇਰੀ ਮਾਂ ਪਿਆ ਕੇ ਜਾਂਦੀ ਮੈਨੂੰ, ਹੈਂ ਦੱਸ।
ਜਿਹੜੀ ਕੁੜੀ ਦੀ ਤੂੰ ਗੱਲ ਕਰੀ ਹੈ ਨਾ ਮਨਦੀਪ ਕੌਰ, ਉਹਦੀ ਮਾਂ ਭੈਣ ਤਾਂ ਨਹੀਂ ਪਿਆ ਕੇ ਜਾਂਦੀ, ਪਰ ਤੇਰੀ ਮਾਂ ਭੈਣ ਤੇ ਤੇਰੀ ਘਰ ਵਾਲੀ ਤੈਨੂੰ ਜ਼ਰੂਰ ਪਿਆਉਂਦੀ ਹੋਊਗੀ। ਜਦੋਂ ਤੂੰ ਕਮੈਂਟ ਪੜ੍ਹਦਾ ਤੈਨੂੰ ਕੁੜੀਆਂ ਦੇ ਕਮੈਂਟ ਦਿਖਦੇ ਆ, ਮੁੰਡਿਆਂ ਦੇ ਕਮੈਂਟ ਨਹੀਂ ਦਿਖਦੇ ਕਿ ਜਦੋਂ ਰਿਪਲਾਈ ਦੇਣਾ ਤੂੰ ਕੁੜੀਆਂ ਨੂੰ ਹੀ ਦੇਣਾ, ਜਦੋਂ ਮਾਂ ਭੈਣ ਫੜਨੀ ਹੈ ਤੂੰ ਕੁੜੀਆਂ ਦੀ ਫੜੇਂਗਾ। ਸ਼ਰਮ ਆ ਜਮਾਂ ਹੀ ਲੱਥੀ ਵੀ ਹੈ ਤੇਰੀ ਤੇ ਟੱਬਰ ਦੀ, ਕਿਰਨ ਬਾਲਾ ਦੀ, ਤੇਰੀ ਮਾਂ ਦੀ ਤਾਂ ਜਮਾਂ ਹੀ ਲੱਥੀ ਵੀ ਹੈ ਗੰਦ ਜਨਾਨੀ ਦੀ।
ਆਹ ਜੀ ਕੁੜੀਆਂ ਆ, ਫੇਰ ਕਹਿਣਾ ਕੁੜੀਆਂ ਨੂੰ ਗਲਤ ਬੋਲਦੇ ਆ, ਕੁੜੀਆਂ ਨੂੰ, ਕੁੜੀਆਂ ਆਪ ਦੇਖੋ ਤਾਂ ਕੀ ਕੁਝ ਕਹਿੰਦੀਆਂ ਆ, ਹਨਾ।
ਬਈ ਜਿਹੜਾ ਕੁਛ ਦਿਖਦਾ ਉਹੀ ਕੁਛ ਬੋਲਦੀਆਂ। ਜੇ ਤੁਸੀਂ ਨਹੀਂ ਇੱਦਾਂ ਦੇ ਫਿਰ ਤੁਹਾਨੂੰ ਮਿਰਚਾਂ ਕਿਉਂ ਲੱਗਦੀਆਂ? ਜੇ ਤੂੰ ਨਹੀਂ ਇੱਦਾਂ ਦਾ ਹੈਗਾ ਸਿੰਪਲ ਰਿਪਲਾਈ ਦੇ ਦੇ, ਤੂੰ ਗਾਲਾਂ ਕਾਹਤੋਂ ਕੱਢਦਾ ਗੰਦੀਆਂ? ਤੇਰੀ ਕਲਾਸ ਲਗਵਾਉਣੀ ਪੈਣੀ ਹੈ ਕਿਸੇ ਨਾ ਕਿਸੇ ਤੋਂ, I think ਰੋਮੀ ਵੀਰ ਤੋਂ ਹੀ ਲਗਵਾਉਣੀ ਪਊਗੀ ਤੇਰੀ ਕਲਾਸ, ਫੇਰ ਤੂੰ ਟਿਕੇਂਗਾ, ਫੇਰ ਤੂੰ ਲੋਕਾਂ ਦੀ ਬਜਾਏ ਆਪਦੀ ਮਾਂ ਭੈਣ ਫੜੇਂਗਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।